ਘਰ ਦੇ ਵਿੱਚ ਬੜੀ ਰੌਣਕ ਸੀ, ਸ਼ੋਰ-ਸ਼ਰਾਬਾ ਸੀ। ਕਮਰਾ ਪੂਰਾ ਸਜਾਇਆ ਹੋਇਆ ਸੀ, ਕਿਸੇ ਫ਼ਿਲਮੀ ਸੀਨ ਦੀ ਤਰ੍ਹਾਂ। ਘਰ ਦੀਆਂ ਔਰਤਾਂ ਹਾਸਾ-ਠਾਠਾ ਕਰਦੀਆਂ ਕਮਰੇ 'ਚੋਂ ਬਾਹਰ ਚਲੀਆਂ ਗਈਆਂ। ਮੈਨੂੰ ਬੜੀ ਘਬਰਾਹਟ ਹੋ ਰਹੀ ਸੀ ਤੇ ਡਰ ਵੀ ਲੱਗ ਰਿਹਾ ਸੀ। ਇੱਕ ਅਜਨਬੀ ਇਨਸਾਨ, ਜਿਸ ਨੂੰ ਮੈਂ ਜਾਣਦੀ ਤੱਕ ਨਹੀਂ, ਉਹਦੇ ਨਾਲ ਹਮ-ਬਿਸਤਰ ਹੋਣਾ ਕਿੰਨੀ ਵੱਡੀ ਗੱਲ ਹੈ। ਆਪਣੀਆਂ ਸਹੇਲੀਆਂ ਦੀਆਂ ਗੱਲਾਂ ਯਾਦ ਆ ਰਹੀਆਂ ਸਨ ਤੇ ਵਾਰ-ਵਾਰ ਦੁੱਧ ਦੇ ਗਲਾਸ ਵੱਲ ਤੇ ਕਦੀ ਕਮਰੇ ਦੇ ਦਰਵਾਜ਼ੇ ਵੱਲ ਮੈਂ ਤੱਕ ਰਹੀ ਸੀ। ਭਾਰੀ-ਭਰਕਮ ਗਹਿਣੇ ਤੇ ਲਹਿੰਗੇ ਵਿੱਚ ਮੇਰਾ ਦਮ ਘੁੱਟ ਰਿਹਾ ਸੀ। ਸੋਚ ਹੀ ਨਹੀਂ ਪਾ ਰਹੀ ਸੀ ਕਿ ਕਿਵੇਂ ਇਸ ਸਥਿਤੀ ਨੂੰ ਸੰਭਾਲਿਆ ਜਾਵੇ। ਮੈਂ ਸ਼ਰਮ ਨਾਲ ਲਾਲ ਹੋ ਰਹੀ ਸੀ। ਅਚਾਨਕ ਦਰਵਾਜ਼ੇ 'ਤੇ ਸਰਸਰਾਹਟ ਹੋਈ ਤੇ ਮੈਂ ਇੱਕਦਮ ਸਹਿਮ ਗਈ ਤੇ ਘੁੰਡ ਹੋਰ ਨੀਵਾਂ ਕਰ ਲਿਆ ਤੇ ਚੋਰ ਅੱਖ ਨਾਲ ਆਪਣੇ ਪਤੀ ਨੂੰ ਦੇਖ ਰਹੀ ਸੀ। ਉਸ ਨੇ ਦਰਵਾਜ਼ਾ ਬੰਦ ਕੀਤਾ। ਮੈਨੂੰ ਇੱਦਾਂ ਲੱਗਾ ਜਿਵੇਂ ਮੇਰਾ ਸਾਰਾ ਸਰੀਰ ਪਾਣੀ ਬਣ ਗਿਆ ਹੋਵੇ। ਚਾਹ ਕੇ ਵੀ ਸਰੀਰ ਵਿੱਚ ਕੋਈ ਹਰਕਤ ਨਹੀਂ ਸੀ ਹੋ ਰਹੀ। ਜ਼ੁਬਾਨ ਠੰਡੀ ਹੋ ਗਈ ਸੀ ਤੇ ਕੰਨਾਂ ਵਿੱਚੋਂ ਸੇਕ ਨਿਕਲ ਰਿਹਾ ਸੀ। ਉਹ ਪਲੰਘ 'ਤੇ ਆਣ ਬੈਠਾ ਤੇ ਮੈਂ ਹੋਰ ਡਰ ਗਈ। "ਤੁਸੀਂ ਰੋਟੀ ਖਾਧੀ ਪ੍ਰੀਤ?" ਇਹ ਉਸਦੇ ਲਫ਼ਜ਼ ਸੀ। ਪਤਾ ਨਹੀਂ ਕਿਵੇਂ ਮੇਰੇ ਮੂੰਹ ਵਿੱਚ ਬੱਸ "ਹਾਂਜੀ" ਨਿਕਲਿਆ। ਉਹ ਨਾ ਡਰਿਆ, ਨਾ ਘਬਰਾਇਆ। ਉਹਨੇ ਦੋਵੇਂ ਹੱਥਾਂ ਨਾਲ ਮੇਰਾ ਘੁੰਡ ਉੱਪਰ ਚੁੱਕਿਆ। ਮੈਂ ਨੀਵੀਂ ਪਾ ਲਈ। ਉਹਨੇ ਆਪਣੇ ਇੱਕ ਹੱਥ ਨਾਲ ਮੇਰੀ ਠੋਡੀ ਨੂੰ ਉੱਪਰ ਚੁੱਕਿਆ ਤੇ ਮੈਂ ਅੱਖਾਂ ਬੰਦ ਕਰ ਲਈਆਂ। ਉਹਨੇ ਇੱਕ ਲੰਬਾ ਸਾਹ ਲਿਆ ਤੇ ਕਿਹਾ, "ਸੁਬਹਾਨ ਅੱਲ੍ਹਾ, ਬੜੇ ਖ਼ੂਬਸੂਰਤ ਹੋ ਤੁਸੀਂ। ਮੇਰੇ ਕੋਈ ਪੁੰਨ ਕੀਤੇ ਹੋਣੇ ਨੇ, ਜੋ ਤੇਰੇ ਨਾਲ ਮੇਰਾ ਰਿਸ਼ਤਾ ਜੁੜਿਆ ਹੈ। ਤੁਸੀਂ ਸ਼ਰਮਾਓ ਨਾ ਪ੍ਰੀਤ, ਅੱਖਾਂ ਖੋਲ੍ਹੋ, ਮੈਂ ਕੋਈ ਗ਼ੈਰ ਨਹੀਂ, ਘਬਰਾਓ ਨਾ।" ਮੈਂ ਉਹਦੇ ਬਹੁਤਾ ਕਹਿਣ 'ਤੇ ਅੱਖਾਂ ਖੋਲ੍ਹੀਆਂ ਤੇ ਉਹਨੂੰ ਆਪਣੇ ਨਜ਼ਦੀਕ ਦੇਖ ਕੇ ਮੈਂ ਸ਼ਰਮ ਨਾਲ ਪਾਣੀ-ਪਾਣੀ ਹੋ ਗਈ। ਸੱਚਮੁੱਚ ਉਹ ਬਹੁਤ ਸੋਹਣਾ ਸੀ। ਦੋ-ਚਾਰ ਇੱਧਰ-ਉੱਧਰ ਦੀਆਂ ਗੱਲਾਂ ਕਰਨ ਤੋਂ ਬਾਅਦ ਉਹਨੇ ਖ਼ੁਦ ਹੀ ਦੁੱਧ ਦਾ ਗਲਾਸ ਚੁੱਕਿਆ ਤੇ ਮੈਨੂੰ ਯਾਦ ਆਇਆ ਕਿ ਇਹ ਤਾਂ ਮੈਂ ਫੜਾਉਣਾ ਸੀ ਇਹਨਾਂ ਨੂੰ। ਬੜੀ ਵੱਡੀ ਗ਼ਲਤੀ ਹੋ ਗਈ। ਪਰ ਇਹ ਸਭ ਉਲਟ ਹੋ ਰਿਹਾ ਸੀ। ਉਹਨੇ ਮੇਰੇ ਵੱਲ ਨੂੰ ਗਲਾਸ ਵਧਾਇਆ ਤੇ ਕਿਹਾ, "ਲਓ ਜਨਾਬ, ਪੀਓ ਦੁੱਧ।" ਮੈਨੂੰ ਲੱਗਿਆ ਕਿ ਉਹ ਮੈਨੂੰ ਇਹ ਸਭ ਆਖ ਕੇ ਬੇਇੱਜ਼ਤੀ ਕਰ ਰਿਹਾ ਹੈ। ਮੈਂ ਡਰਦੀ-ਡਰਦੀ ਨੇ ਕਿਹਾ, "ਨਹੀਂ ਜੀ, ਤੁਸੀਂ ਪੀ ਲਓ, ਮੈਨੂੰ ਚੇਤਾ ਭੁੱਲ ਗਿਆ ਸੀ ਤੁਹਾਨੂੰ ਫੜਾਉਣ ਦਾ।" ਉਹ ਹੱਸਿਆ ਤੇ ਆਖਣ ਲੱਗਿਆ, "ਫਿਰ ਕੀ ਹੋਇਆ ਕਮਲੀਏ, ਚੱਲ, ਇਹ ਸ਼ਰਮ ਲਾਹ ਤੇ ਦੁੱਧ ਪੀ, ਆਖੇ ਲੱਗ।" ਉਹਨੇ ਮੱਲੋ-ਮੱਲੀ ਮੈਨੂੰ ਗਲਾਸ ਫੜਾ ਦਿੱਤਾ।
ਮੈਂ ਹਜੇ ਵੀ ਨੀਵੀਂ ਪਾਈ ਬੈਠੀ ਸੀ। ਉਹਨੇ ਮੇਰਾ ਮੂੰਹ ਉਤਾਂਹ ਚੱਕਿਆ। ਉਸਦੇ ਹੱਥਾਂ ਦੀ ਛੋਹ ਬੜੀ ਪਿਆਰੀ ਜਾਪੀ ਮੈਨੂੰ। ਉਹਦੇ ਕਹਿਣ 'ਤੇ ਮੈਂ ਦੁੱਧ ਪੀਣਾ ਸ਼ੁਰੂ ਕੀਤਾ ਤੇ ਉਹ ਮੇਰੇ ਵੱਲ ਦੇਖ ਕੇ ਹੱਸਦਾ ਰਿਹਾ। ਮੈਂ ਅੱਧੇ ਤੋਂ ਵੀ ਜ਼ਿਆਦਾ ਦੁੱਧ ਪੀ ਗਈ। ਉਹਨੇ ਮੇਰੇ ਹੱਥੋਂ ਗਲਾਸ ਫੜਦਿਆਂ ਕਿਹਾ, "ਅੱਧੇ 'ਤੇ ਸਾਡਾ ਵੀ ਹੱਕ ਹੈ। ਤੁਸੀਂ ਤਾਂ ਸਾਰਾ ਹੀ ਡਕਾਰ ਚਲੇ ਗਏ।" ਤੇ ਮੇਰਾ ਹਾਸਾ ਨਿਕਲ ਗਿਆ। ਉਹਨੇ ਮੇਰੇ ਰੁਮਾਲ ਨਾਲ ਮੂੰਹ ਸਾਫ਼ ਕੀਤਾ। ਗਲਾਸ ਪਾਸੇ ਰੱਖ ਕੇ ਉਹਨੇ ਆਪਣਾ ਪਰਵਚਨ ਸ਼ੁਰੂ ਕੀਤਾ, "ਖ਼ੁਦਾ ਦੀ ਕਸਮ, ਤੁਸੀਂ ਹੱਸਦੇ ਬੜੇ ਪਿਆਰੇ ਲੱਗਦੇ ਹੋ। ਏਦਾਂ ਹੀ ਹੱਸਦੇ ਰਹਿਣਾ ਹਮੇਸ਼ਾ। ਕਿਉਂਕਿ ਕਲੀਆਂ ਮਹਿਕਾਉਂਦੀਆਂ, ਤਿਤਲੀਆਂ ਮੰਡਰਾਉਂਦੀਆਂ, ਚਿੜੀਆਂ ਚਹਿਕਾਉਂਦੀਆਂ ਤੇ ਕੁੜੀਆਂ ਮੁਸਕਰਾਉਂਦੀਆਂ ਹੀ ਸੋਹਣੀਆਂ ਲੱਗਦੀਆਂ ਨੇ।" ਬੜੀਆਂ ਮਿੱਠੀਆਂ ਗੱਲਾਂ ਕਰਦਾ ਰਿਹਾ। ਫਿਰ ਗਲਾਸ ਵੱਲ ਦੇਖ ਕੇ ਆਖਣ ਲੱਗਾ, "ਪ੍ਰੀਤ, ਅੱਜ ਤੋਂ ਤੁਸੀਂ ਮੇਰੀ ਖੁਸ਼ੀ, ਗਮੀ, ਹਾਸੇ ਸਭ ਦੀ ਬਰਾਬਰ ਦੀ ਹਿੱਸੇਦਾਰ ਹੈ। ਤੂੰ ਮੇਰੀ ਪਤਨੀ ਹੈ, ਤੂੰ ਮੇਰਾ ਅੱਧਾ ਅੰਗ ਹੈ।" ਤੇ ਮੇਰਾ ਅੰਗ ਦੁੱਧ ਪੀਣ ਤੋਂ ਹੀ ਇਨਕਾਰ ਕਰ ਰਿਹਾ ਸੀ, ਫਿਰ ਸਾਰਾ ਹੀ ਪੀ ਚੱਲਿਆ ਸੀ। ਉਹਦੀਆਂ ਇਹਨਾਂ ਗੱਲਾਂ ਕਰਕੇ ਉਹਨੇ ਅੱਧੇ ਘੰਟੇ ਵਿੱਚ ਹੀ ਮੇਰਾ ਦਿਲ ਜਿੱਤ ਲਿਆ। ਮੈਨੂੰ ਲੱਗ ਹੀ ਨਹੀਂ ਰਿਹਾ ਸੀ ਕਿ ਇਹ ਕੋਈ ਅਜਨਬੀ ਹੈ। ਇੱਦਾਂ ਲੱਗ ਰਿਹਾ ਸੀ ਕਿ ਉਸਨੂੰ ਮੈਂ ਕਈ ਸਾਲਾਂ ਤੋਂ ਜਾਣਦੀ ਹੋਵਾਂ ਤੇ ਅੱਜ ਫਿਰ ਮਿਲ ਗਈ ਹੋਵਾਂ। ਮੇਰੇ ਮਨ ਵਿੱਚ ਵੀ ਬੜੇ ਸਵਾਲ ਉੱਠ ਰਹੇ ਸੀ, ਪਰ ਪਤਾ ਨਹੀਂ ਕਿਉਂ ਮਨ ਕਰਦਾ ਸੀ ਕਿ ਸਿਰਫ਼ ਉਹ ਬੋਲੇ ਤੇ ਮੈਂ ਸੁਣਦੀ ਰਹਾਂ। "ਤੈਨੂੰ ਪਤਾ ਪ੍ਰੀਤ, ਆਦਮੀ ਦੀ ਇੱਜ਼ਤ ਔਰਤ ਦੇ ਹੱਥ ਵਿੱਚ ਹੁੰਦੀ ਹੈ। ਔਰਤ ਦੀ ਇੱਜ਼ਤ ਘਰ ਨੂੰ ਘਰ ਬਣਾਉਂਦੀ ਹੈ। ਨਹੀਂ ਤਾਂ ਇਕੱਲਾ ਆਦਮੀ ਕੁਝ ਨਹੀਂ ਕਰ ਸਕਦਾ। ਮੈਂ ਹਮੇਸ਼ਾ ਤੇਰੇ ਤੋਂ ਇਹੀ ਉਮੀਦ ਰੱਖਾਂਗਾ ਕਿ ਤੂੰ ਇਸ ਪਰਿਵਾਰ ਦਾ ਇੱਕ ਅਨਿੱਖੜਵਾਂ ਅੰਗ ਬਣ ਕੇ ਰਹੀਂ ਅਤੇ ਇਸ ਘਰ ਨੂੰ ਫੁੱਲਾਂ ਵਾਂਗੂੰ ਮਹਿਕਾਈ ਰੱਖੀਂ। ਅੱਜ ਤੋਂ ਬਾਅਦ ਮੇਰੀ ਜ਼ਿੰਦਗੀ ਦਾ ਹਰ ਇੱਕ ਰਾਜ਼ ਤੇਰੇ ਨਾਲ ਸਾਂਝਾ ਹੋਵੇਗਾ ਅਤੇ ਤੇਰੇ ਤੋਂ ਕੋਈ ਵੀ ਪਰਦਾ ਨਹੀਂ ਰਹੇਗਾ। ਤੂੰ ਇਸ ਘਰ ਦੀ ਬਰਾਬਰ ਦੀ ਹਿੱਸੇਦਾਰ ਹੋਵੇਂਗੀ। ਤੇਰੇ ਦੁੱਖ-ਸੁੱਖ ਅਤੇ ਮੇਰੇ ਦੁੱਖ-ਸੁੱਖ ਅਸੀਂ ਰਲ ਕੇ ਹੰਢਾਵਾਂਗੇ। ਤੂੰ ਬਹੁਤ ਸਮਝਦਾਰ ਹੈਂ। ਤੇਰੇ ਤੋਂ ਮੈਨੂੰ ਉਮੀਦ ਹੀ ਨਹੀਂ ਸੀ। ਭਰੋਸਾ ਸੀ ਕਿ ਤੂੰ ਮੇਰਾ ਵਿਸ਼ਵਾਸ ਟੁੱਟਣ ਨਹੀਂ ਦੇਵੇਂਗੀ। ਪਰ ਮੈਂ ਤੇਰੇ 'ਤੇ ਕੋਈ ਬੰਦਸ਼ ਨਹੀਂ ਲਗਾ ਰਿਹਾ। ਮੈਂ ਚਾਹੁੰਦਾ ਕਿ ਮੇਰੀ ਮੁਹੱਬਤ ਦਾ ਪੰਛੀ ਆਜ਼ਾਦ ਰਹੇ ਤੇ ਮੈਂ ਵੀ ਤੇਰਾ ਕਦੇ ਵਿਸ਼ਵਾਸ ਨਹੀਂ ਤੋੜਾਂਗਾ। ਇਨਸਾਨ ਗ਼ਲਤੀ ਦਾ ਪੁਤਲਾ ਏ। ਗੁਜ਼ਰੇ ਵਕਤ ਨੂੰ ਭੁੱਲ ਕੇ ਅੱਜ ਤੋਂ ਆਪਾਂ ਨਵੇਂ ਜੀਵਨ ਦੀ ਸ਼ੁਰੂਆਤ ਕਰਦੇ ਹਾਂ। ਇਹ ਘਰ-ਪਰਿਵਾਰ ਸਭ ਸਾਂਝੇ ਨੇ ਅਤੇ ਆਪਣੇ ਜ਼ਿੰਮੇਵਾਰੀਆਂ ਵੀ। ਇੱਕ ਗੱਲ ਹੋਰ।
ਪ੍ਰੀਤ, ਜਦੋਂ ਤੈਨੂੰ ਲੱਗੇ ਕਿ ਮੈਂ ਗਲਤ ਕਦਮ ਚੁੱਕ ਰਿਹਾ ਹਾਂ ਤਾਂ ਤੂੰ ਮੈਨੂੰ ਰੋਕ ਸਕਦੀ ਹੈਂ। ਇਹ ਤੇਰਾ ਹੱਕ ਹੈ। ਐਵੇਂ ਨਾ ਡਰੀ ਜਾਵੀਂ। ਆਖ਼ਰ ਤੂੰ ਮੇਰਾ ਅੱਧਾ ਅੰਗ ਹੈਂ ਤੇ ਇਹ ਸੰਸਾਰ ਆਦਮੀ ਤੇ ਔਰਤ ਨਾਲ ਹੀ ਚੱਲਦਾ ਹੈ। ਇੱਕ ਦੂਜੇ ਬਿਨਾਂ ਦੋਵੇਂ ਅਧੂਰੇ ਨੇ। ਤੂੰ ਸ਼ਿਵ ਤੇ ਪਾਰਬਤੀ ਦੀ ਫੋਟੋ ਦੇਖੀ, ਜਿਸ ਵਿੱਚ ਦੋਵਾਂ ਦੇ ਅੱਧੇ-ਅੱਧੇ ਸਰੀਰ ਨੇ, ਉਹ ਇਸੇ ਗੱਲ ਦੇ ਪ੍ਰਤੀਕ ਨੇ। ਉਹ ਗੱਲਾਂ ਕਰਦਾ ਹੋਇਆ ਮੈਨੂੰ ਕਿਸੇ ਵੀ ਮਹਾਤਮਾ ਤੋਂ ਘੱਟ ਨਹੀਂ ਲੱਗ ਰਿਹਾ ਸੀ। ਉਹ ਕਿਸੇ ਪਲੰਘ 'ਤੇ ਬੈਠਾ ਜਿਵੇਂ ਆਪਣੇ ਸ਼ੀਸ਼ੇ ਨੂੰ ਉਪਦੇਸ਼ ਦੇ ਰਿਹਾ ਹੋਵੇ ਤੇ ਫਿਰ ਉਹ ਉੱਠਿਆ ਤੇ ਅਲਮਾਰੀ ਵੱਲ ਨੂੰ ਚਲਾ ਗਿਆ। ਮੈਨੂੰ ਲੱਗਾ ਕਿ ਉਹ ਹੁਣ ਮੈਨੂੰ। ਉਸ ਨੇ ਆਪਣੀ ਪੱਗ ਉਤਾਰ ਕੇ ਰੱਖੀ ਤੇ ਮੇਰੀ ਠੋਡੀ ਨੂੰ ਉੱਪਰ ਚੁੱਕ ਕੇ ਹੱਸ ਕੇ ਕਹਿਣ ਲੱਗਾ, "ਪ੍ਰੀਤ, ਮੰਨਿਆ ਕਿ ਮੈਂ ਤੇਰੇ ਜਿੰਨਾ ਪੜ੍ਹਿਆ ਨਹੀਂ ਹਾਂ, ਪਰ ਮੈਂ ਇੱਕ ਗੱਲ ਜਾਣਦਾ ਹਾਂ ਕਿ ਪਿਆਰ ਦੋ ਜਿਸਮਾਂ ਦਾ ਮਿਲਣ ਨਹੀਂ, ਬਲਕਿ ਜਿਸਮਾਂ ਤੋਂ ਪਾਰ ਦੋ ਰੂਹਾਂ ਦਾ ਮਿਲਣ ਹੁੰਦਾ ਹੈ। ਇਹ ਜਿਸਮ ਤੇ ਇੱਕ ਜ਼ਰੀਆ ਨੇ, ਇੱਕ ਮਾਧਿਅਮ ਨੇ ਤੇ ਜਦੋਂ ਤੱਕ ਅਸੀਂ ਇੱਕ ਦੂਜੇ ਨੂੰ ਰੂਹ ਤੋਂ ਨਹੀਂ ਜਾਣ ਲੈਂਦੇ, ਉਦੋਂ ਤੱਕ ਇਹ ਜਿਸਮ ਦਾ ਮੇਲ ਮੈਨੂੰ ਸਵੀਕਾਰ ਨਹੀਂ। ਲਾਈਟ ਬੰਦ ਕਰੋ ਤੇ ਸੌਂ ਜਾਓ। ਜਦੋਂ ਮੈਨੂੰ ਤੁਸੀਂ ਜਾਣ ਜਾਓਗੇ ਤੇ ਤੁਹਾਡੀ ਰੂਹ ਮੈਨੂੰ ਸਵੀਕਾਰ ਕਰ ਲਵੇਗੀ, ਉਸ ਦਿਨ ਹਰ ਲਮਹਾ, ਸਾਰੀ ਜ਼ਿੰਦਗੀ ਸਾਡੀ ਸਾਂਝ ਹੋਵੇਗੀ।" ਉਹ ਪਲੰਘ ਦੀ ਇੱਕ ਸਾਈਡ 'ਤੇ ਹੋ ਕੇ ਸੌਂ ਗਏ ਤੇ ਮੈਂ ਪਾਗਲ ਉਹਦੇ ਬਾਰੇ ਹੀ ਸੋਚਦੀ ਰਹੀ। ਉਹਨੇ ਇੱਕੋ ਰਾਤ ਵਿੱਚ ਮੇਰਾ ਦਿਲ ਜਿੱਤ ਲਿਆ। ਹੁਣ ਉਹ ਅਜਨਬੀ ਆਪਣਾ ਹੋ ਗਿਆ ਸੀ।